ਮੂਲ ਵਜ੍ਹਾ ਇਹਦੀ ਇਹ ਆ ਕਿ ਅਕਾਲੀ ਪਰੰਪਰਾ ਇੱਕ ਵੱਖਰੀ ਚੀਜ਼ ਹੈ। ਜਿਹੜਾ ਇੱਕ ਇੰਡੀਅਨ ਸਟੇਟ ਹੈ, ਜਿਹੜਾ ਇੱਕ ਰਾਜਨੀਤੀ ਦਾ ਇੱਕ ਮਾਡਰਨ ਸਟਰਕਚਰ ਹੈ, ਉਹਦੇ ਅਧੀਨ ਰਾਜਨੀਤੀ ਕਰਨ ਵਾਲੀ ਖੇਤਰੀ ਪਾਰਟੀ ਦੀ ਹੋਂਦ ਇੱਕ ਵੱਖਰੀ ਚੀਜ਼ ਹੈ।
ਹੂੰ।
ਸੋ ਜੇ ਤੁਸੀਂ ਇਹ ਦੋ ਚੀਜ਼ਾਂ ਨੂੰ ਆਪਸ ਦੇ ਵਿੱਚ ਮਿਲਗੋਭਾ ਕਰੋਗੇ ਤਾਂ ਉਹ ਇੱਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਕ੍ਰਾਈਸਿਸ ਦੇ ਵਿੱਚ ਹੀ ਜਾਏਗਾ। ਸੋ ਦਿੱਕਤ ਇਸ ਗੱਲ ਦੀ ਹੈ ਕਿ ਅਕਾਲੀ ਪਰੰਪਰਾ ਨੂੰ ਆਪਸ ਇੱਕ ਵੱਖਰੇ ਤੌਰ ਤੇ ਸਮਝਣਾ ਤੇ ਉਹਦੇ ਪੋਲੀਟੀਕਲ ਡਾਇਨਾਮਿਕਸ ਕਿਸ ਤਰ੍ਹਾਂ ਦੇ ਨੇ ਉਹਨੂੰ ਸਮਝਣਾ, ਤੇ ਇੰਡੀਅਨ ਮਾਡਰਨ ਸਟੇਟ ਦੇ ਅੰਦਰ ਕਿਸ ਤਰ੍ਹਾਂ ਦੀ ਪੋਲਿਟਿਕਸ ਸੰਭਵ ਹੈ ਉਹਨੂੰ ਸਮਝਣਾ, ਇਹ ਦੋ ਵੱਖਰੀਆਂ ਵੱਖਰੀਆਂ ਗੱਲਾਂ ਨੇ।
ਹੂੰ।
ਇਹ ਆਪਾਂ ਮਿਕਸ ਕੀਤੀਆਂ ਹੋਈਆਂ ਨੇ, ਇਹਦੇ ਕਰਕੇ ਇਹ ਕ੍ਰਾਈਸਿਸ ਦੁਬਾਰਾ ਦੁਬਾਰਾ ਆਉਂਦਾ ਰਹਿੰਦਾ।
ਪਰ ਅਕਾਲੀ ਦਲ ਦੀ ਹੋਂਦ ਤਾਂ ਇੰਡੀਅਨ ਸਟੇਟ ਦੀ ਹੋਂਦ ਤੋਂ ਪੁਰਾਣੀ ਹੈ।
ਇੰਡੀਅਨ ਸਟੇਟ ਦਾ ਜਿਹੜਾ ਸਟਰਕਚਰ ਹੈ ਉਹ ਉੱਨੀ ਸੌ ਸੰਤਾਲੀ ਚ ਪਾਵਰ ਟਰਾਂਸਫਰ ਹੋਣ ਨਾਲ ਨਹੀਂ ਬਦਲਿਆ।
ਹੂੰ।
ਜੋ ਇੱਥੇ ਪੋਲੀਟੀਕਲ ਸਟਰਕਚਰ ਹੈ ਉਹ ਜੋ ਬ੍ਰਿਟਿਸ਼ ਨੇ ਬਣਾਇਆ ਉਹੀ ਸੇਮ।
ਹੂੰ।
ਇੰਡੀਅਨ ਜਿਹੜੀ ਸਟੇਟ ਸਟਰਕਚਰ ਹੈ, ਇਹ ਜੋ ਵੈਸਟ ਦਾ ਮਾਡਲ ਹੈ ਉਹਦੀ ਐਕਸਟੈਂਸ਼ਨ ਹੀ ਹੈ, ਇਹ ਐਕਸਟੈਂਸ਼ਨ ਸਟੇਟ ਹੀ ਆ।
ਜੀ। ਹੂੰ।
ਸੋ ਇਹ ਜੋ ਵੀ ਅੱਜ ਕੱਲ੍ਹ ਤੁਸੀਂ ਇੱਥੇ ਦੇ ਜਿਹੜੀ ਸਟੀਲ ਫਰੇਮ ਹੈ, ਬਿਊਰੋਕ੍ਰੇਸੀ ਆ, ਇੱਥੇ ਦੀ ਡੈਮੋਕ੍ਰੇਸੀ ਦਾ ਆਈਡੀਆ, ਇੱਥੇ ਦੇ ਸਾਰੇ ਲਾਜ਼ ਨੇ ਜਿਹੜੇ ਇਹਨੂੰ ਗਵਰਨ ਕਰਦੇ ਨੇ, ਜੋ ਵੀ ਟੋਟਲ ਪੋਲਿਟੀ ਆ ਉਹ ਸਾਰੀ ਬ੍ਰਿਟਿਸ਼ਰਸ ਜਿਹੜੇ ਇੱਥੇ ਰਹੇ ਨੇ ਉਹਨਾਂ ਨੇ ਇਵੋਲਵ ਡਿਵੈਲਪ ਕਰਕੇ ਦਿੱਤੀ ਸੀਗੀ। ਇਹ ਉਹਦੀ ਕੰਟੀਨਿਊਏਸ਼ਨ ਹੀ ਹੈ।
ਹੂੰ।
ਸੰਤਾਲੀ ਤੋਂ ਬਾਅਦ ਕੁਝ ਨਵਾਂ ਨਹੀਂ ਸ਼ੁਰੂ ਹੋਇਆ।